ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਗਰੀਬ ਨਿਵਾਜ। ਸੋਰਠ ਮਹਲਾ ਨੌਵਾਂ। ਮਨ ਰੇ ਕੌਣ ਕੁਮਤ ਤੈ ਲੀਨੀ। ਪਰਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨ ਕੀਨੀ। ਮਨ ਰੇ ਕੌਣ ਕੁਮਤ ਤੈ ਲੀਨੀ। ਪਰ ਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਿਨ। ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ। ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ, ਨਾ ਗੁਰ ਜਨ ਸੇਵਿਓ। ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਿਰੰਜਨ ਤੇਰਾ। ਤੈ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈ ਹਾਰਿਓ। ਆਸਥਿਰ ਮਤ ਨਹੀਂ ਪਾਈ।
ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਭਰਮਤ ਤੈ ਹਾਰਿਓ, ਆਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਪ ਸਭ ਗੁਰਮੁਖ ਪਿਆਰੇ ਵੱਡਿਆਂ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਦੀ ਸੰਭਾਲਣਾ ਕਰਦੇ ਹੋ। ਅੰਮ੍ਰਿਤਮਈ ਬਾਣੀ ਪੜ੍ਹ ਸੁਣ, ਸੇਵਾ ਅਤੇ ਸਿਮਰਨ ਕਰ ਆਪਣਾ ਮਨੁੱਖਾ ਜੀਵਨ ਸਫਲ ਬਣਾਉਣ ਦਾ ਸਫਲ ਯਤਨ ਕਰਦੇ ਹੋ। ਧੰਨ ਧੰਨਤਾ ਦੇ ਯੋਗ ਚਾਵਰ ਛਤਰ ਤਖਤ ਦੇ ਮਾਲਕ, ਸਰਬ ਸਾਂਝੇ ਰਹਿਬਰ, ਜਗਤ ਗੁਰੂ ਗਿਆਨ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਦੀ ਬੇਅੰਤ ਕਿਰਪਾ ਦਾ ਸਦਕਾ ਸਾਨੂੰ ਇਸ ਵਡਮੁੱਲੇ ਸਮੇਂ ਦੀ ਮਹਾਨ ਅਪਾਰ ਬਖਸ਼ਿਸ਼ ਹੋਈ। ਆਓ ਗੁਰੂ ਪਿਆਰ ਵਾਲਿਓ, ਸਤਿਗੁਰਾਂ ਦੇ ਮੁਬਾਰਕ ਸ਼ਬਦਾਂ ਨੂੰ ਵਿਚਾਰਨ ਤੋਂ ਪਹਿਲਾਂ ਗੁਰ ਫਤਿਹ ਦੀ ਸਾਂਝ ਪਾਈਏ। ਗੁਰੂ ਚਰਨਾਂ ਵਿੱਚ ਆਪਣੀ ਹਾਜ਼ਰੀ ਲਵਾਈਏ। ਜਿਤਨੇ ਵੀ ਸਰੀਰ ਆਵਾਜ਼ ਸੁਣ ਰਹੇ ਹੋ, ਸਾਰੇ ਹੀ ਪ੍ਰੇਮ ਸਤਿਕਾਰ ਨਾਲ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਬੇਅੰਤ ਬਾਣੀ, ਜਿਹਦੇ ਬਾਬਤ ਗੁਰੂ ਪਾਤਸ਼ਾਹ ਲਿਖ ਕੇ ਦਿੰਦੇ ਹਨ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਗਲੀ ਤੋਂ ਭਾਵ ਸਾਰੀਆਂ ਚਿੰਤਾਵਾਂ ਨੂੰ ਮਿਟਾਉਣ ਵਾਲੀ ਬਾਣੀ। ਤੇ ਇਸ ਪਾਵਨ ਬਾਣੀ ਦੇ ਵਿੱਚੋਂ ਜੋ ਅੱਜ ਦਾ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਹੈ, ਇਸ ਹੁਕਮਨਾਮਾ ਸਾਹਿਬ ਦੀ ਵਿਚਾਰ ਆਪਾਂ ਪਹਿਲਾਂ ਵੀ ਸਰਵਣ ਕਰ ਚੁੱਕੇ ਹਾਂ, ਪਰ ਗੱਲ ਚੇਤੇ ਰੱਖਿਓ, ਸਾਹਿਬ ਮੇਰਾ ਨੀਤ ਨਵਾ। ਸਾਹਿਬ ਦੇ ਗੁਣ ਰੋਜ਼ ਗਾਉਣੇ, ਰੋਜ਼ ਵਾਹਿਗੁਰੂ ਜਪਣਾ, ਰੋਜ਼ ਝਾੜੂ ਦੀ ਸੇਵਾ ਕਰਨੀ, ਰੋਜ਼ ਜੋੜੇ ਝਾੜਨੇ, ਰੋਜ਼ ਭਾਂਡੇ ਮਾਂਜਣੇ, ਕੀ ਸਾਡਾ ਮਨ ਅੱਕਦਾ? ਇਸ ਕਰਕੇ ਗੁਰਮੁਖ ਪਿਆਰਿਓ, ਇਹ ਪਾਵਨ ਅੰਮ੍ਰਿਤਮਈ ਬਾਣੀ ਜੋ ਵੀ ਸਾਨੂੰ ਰੋਜ਼ ਸੰਦੇਸ਼ ਬਖਸ਼ਦੀ ਹੈ, ਤੇ ਸਾਨੂੰ ਉਸ ਸੰਦੇਸ਼ ਨੂੰ, ਉਸ ਆਏ ਹੋਏ ਗੁਰ ਉਪਦੇਸ਼ ਨੂੰ ਆਪਣੇ ਜੀਵਨ ਵਿੱਚ ਕਮਾਉਣ ਦਾ ਯਤਨ ਕਰਨਾ ਚਾਹੀਦਾ ਹੈ। ਆਓ ਯਤਨ ਕਰੀਏ, ਗੁਰੂ ਪਾਤਸ਼ਾਹ ਕੀ ਬਖਸ਼ਿਸ਼ਾਂ ਕਰਦੇ ਆ, ਕੀ ਸਾਨੂੰ ਸਮਝਾਉਂਦੇ ਆ। ਵਾਹਿਗੁਰੂ ਜੀ। ਸੋਰਠ ਮਹੱਲਾ ਨੌਵਾਂ। ਸੋਰਠ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਛੇ ਸੌ ਇਕੱਤੀ ਬੱਤੀ ਅੰਗ ਤੇ ਇਹਨਾਂ ਪਾਵਨ ਸ਼ਬਦਾਂ ਨੂੰ ਉਚਾਰਨ ਕਰਦੇ ਹਨ। ਮਨ ਰੇ ਕੌਣ ਕੁਮਤ ਤੈ ਲੀਨੀ। ਜਿਵੇਂ ਗੁਰੂ ਪਾਤਸ਼ਾਹ ਆਪਣੇ ਮਨ ਦਾ ਉਦਾਹਰਣ ਦੇ ਕਰਕੇ ਕਹਿੰਦੇ ਹਨ, ਐ ਮਨੁੱਖ, ਐ ਜੀਵ, ਤੂੰ ਕਿਹੜੀ ਮੱਤ ਧਾਰਨ ਕਰ ਲਈ? ਇਹ ਮੱਤ ਤੇਰੇ ਵਾਸਤੇ ਚੰਗੀ ਨਹੀਂ, ਇਹ ਮੱਤ ਤੈਨੂੰ ਨਰਕਾਂ ਦੇ ਦਵਾਰ ਵੱਲ ਲੈ ਕੇ ਜਾ ਰਹੀ ਆ। ਮੱਤ ਕਿਹੜੀ ਲਈ ਹੈ? ਮਨ ਰੇ, ਐ ਮੇਰੇ ਮਨ, ਐ ਮਨੁੱਖ, ਐ ਜੀਵ, ਧਿਆਨ ਨਾਲ ਸੁਣ। ਕੌਣ ਕੁਮਤ, ਕੁਮਤ ਤੋਂ ਭਾਵ ਕੀ ਹੈ? ਮੱਤ ਆਪਾਂ ਕਹਿੰਦੇ ਆ ਵੀ ਫਲਾਣਾ ਬੰਦਾ ਮੱਤ ਵਾਲਾ ਹੈ, ਤੇ ਜੇ ਕੋਈ ਬੇਕਾਰ, ਬੇਚੱਜੇ, ਬੇਢੰਗੇ ਕੰਮ ਕਰੇ ਤੇ ਆਪਾਂ ਕਹਿੰਦੇ ਵੀ ਉਹ ਕੁਮੱਤ ਵਾਲਾ ਹੈ, ਉਹਦੇ ਕੋਲ ਮੱਤ ਨਹੀਂ, ਉਹਦੀ ਮੱਤ ਠੀਕ ਨਹੀਂ, ਉਹ ਬੇਦਿਮਾਗਾ ਹੈ, ਸਿੱਧੇ ਸ਼ਬਦਾਂ 'ਚ ਕਹਿ ਦੇਣਾ। ਕੌਣ ਕੁਮੱਤ ਤੈ ਲੀਨੀ, ਕਿਹੜੀ ਕੁਮੱਤ ਆਪਣੇ ਜੀਵਨ ਵਿੱਚ ਧਾਰਨ ਕਰ ਲਈ? ਇਹ ਤੈਨੂੰ ਨਹੀਂ ਸੀ ਕਰਨੀ ਚਾਹੀਦੀ। ਕੁਮੱਤ ਵੀ ਕਿਹੜੀ? ਪਰਦਾਰਾ, ਦਾਰਾ ਤੋਂ ਭਾਵ ਇਸਤਰੀ, ਪਰਾਈ ਇਸਤਰੀ ਦਾ ਤੈਨੂੰ ਜੋ ਵੇਖਣ ਦਾ ਜਾਂ ਪਰ ਇਸਤਰੀ ਦੇ ਪ੍ਰਤੀ ਮਾੜੀ ਸੋਚ ਰੱਖਣ ਦਾ ਰੋਗ ਲੱਗਿਆ, ਇਹ ਬਿਲਕੁਲ ਨਰਕਾਂ ਦਾ ਦਵਾਰ ਹੈ। ਪਰਦਾਰਾ, ਪਰ ਇਸਤਰੀ ਵੱਲ ਭੈੜੀ ਨਿਗਾਹ ਖੋਟ ਦੇ ਨਾਲ ਤੱਕਣਾ ਜਾਂ ਉਹਦੇ ਪ੍ਰਤੀ ਭੈੜੇ ਵਿਚਾਰ ਮਨ ਵਿੱਚ ਵੀ ਬਣਾਉਣੇ, ਮਨ ਵਿੱਚ ਵੀ ਕੋਈ ਵਿਕਾਰ ਸੋਚਿਆ ਹੋਇਆ ਪਾਪ ਬਣ ਜਾਂਦਾ ਹੈ, ਤੇ ਪਾਪ ਨੂੰ ਸੰਸਾਰ ਸਮਾਜ ਤੇ ਸਜ਼ਾ ਨਹੀਂ ਦੇ ਸਕਦਾ, ਪਰ ਉਸ ਪਰਮਾਤਮਾ ਦੇ ਘਰੋਂ ਸਜ਼ਾ ਜ਼ਰੂਰ ਮਿਲਦੀ ਹੈ। ਕਿਉਂ? ਸੰਸਾਰ ਸਮਾਜ ਕਾਨੂੰਨ ਗੁਨਾਹਾਂ ਨੂੰ ਸਜ਼ਾ ਦਿੰਦਾ ਹੈ, ਪਾਪਾਂ ਨੂੰ ਨਹੀਂ। ਤੇ ਪਾਪ ਨੇ ਜਿਹੜੇ ਇਹ ਮਨ ਦੇ ਨੇ, ਗੁਨਾਹ ਨੇ ਜਿਹੜੇ ਇਹ ਤਨ ਦੇ ਨੇ।
ਜ਼ਰੂਰੀ ਨਹੀਂ ਵੀ ਕੋਈ ਗੁਨਾਹ ਸਰੀਰ ਕਰਕੇ ਕਰੇਗਾ ਤਾਂ ਉਹ ਪਾਪੀ ਵੱਜੇਗਾ, ਤਾਂ ਉਹ ਗੁਨਾਹਗਾਰ ਹੋਏਗਾ। ਜੇ ਮਨ ਵਿੱਚ ਵੀ ਕਿਸੇ ਦੇ ਪ੍ਰਤੀ ਭੈੜਾ ਫੁਰਨਾ ਚੱਲਦਾ ਹੈ, ਵਿਚਾਰ ਮੈਲੇ ਚੱਲਦੇ ਨੇ, ਤਾਂ ਪਾਪਾਂ ਦੇ ਭਾਗੀ ਹੀ ਅਖਵਾਵਾਂਗੇ। ਆਖੋ ਸਤਨਾਮ ਸ੍ਰੀ। ਤਾਂ ਗੁਰਮੁਖ ਪਿਆਰਿਓ, ਪਾਤਸ਼ਾਹ ਕਹਿਣ ਲੱਗੇ, ਪਰ ਦਾਰਾ ਨਿੰਦਿਆ ਰਸ ਰਚਿਓ। ਇੱਕ ਤੇ ਤੈਨੂੰ ਪਰ ਇਸਤਰੀ ਰੋਗ ਲੱਗਿਆ, ਦੂਸਰਾ ਨਿੰਦਿਆ ਨੂੰ ਤੂੰ ਰਸ ਬਣਾ ਲਿਆ। ਹੁਣ ਦੋ ਮਿੰਟ ਧਿਆਨ ਨਾਲ ਸੁਣਿਓ, ਨਿੰਦਿਆ ਕਿਸੇ ਦੀ ਹੁੰਦੀ ਹੋਵੇ ਤੇ ਅਸੀਂ ਬੜੇ ਖੁਸ਼ ਹੁੰਦੇ ਹਾਂ, ਕਿਉਂਕਿ ਸਾਡੀ ਨਿੰਦਿਆ ਨਹੀਂ ਹੋ ਰਹੀ, ਕਿਸੇ ਹੋਰ ਦੀ ਹੋ ਰਹੀ ਹੈ। ਵਡਿਆਈ ਸਾਡੀ ਹੁੰਦੀ ਹੋਵੇ, ਅਸੀਂ ਤਾਂ ਵੀ ਬੜੇ ਖੁਸ਼ ਹੁੰਦੇ ਹਾਂ। ਜੇ ਨਿੰਦਿਆ ਸਾਡੀ ਹੁੰਦੀ ਹੋਵੇ, ਵਡਿਆਈ ਸਾਡੇ ਵਿਰੋਧੀ ਦੀ ਹੁੰਦੀ ਹੋਵੇ, ਤਾਂ ਵੀ ਸਾਡੇ ਪੱਲੇ ਕੱਖ ਨਹੀਂ ਰਹਿੰਦਾ। ਭਾਵ ਅਸੀਂ ਸੰਸਾਰਿਕ ਤੌਰ ਤੇ ਆਪਣੇ ਆਪ ਨੂੰ ਚੰਗਾ ਅਖਵਾਉਣਾ ਚਾਹੁੰਦੇ ਹਾਂ, ਪਰ ਚੰਗੇ ਕਰਮ ਨਹੀਂ ਕਰਨਾ ਚਾਹੁੰਦੇ। ਜਿਵੇਂ ਆਪਾਂ ਕਈ ਵਾਰ ਕਿਸੇ ਸਾਧੂ ਸੰਤ ਮਹਾਂਪੁਰਸ਼ ਨੇ, ਜਾਂ ਇਉਂ ਕਹਿ ਲਓ ਵੀ ਗੁਰੂ ਗ੍ਰੰਥ ਸਾਹਿਬ ਨੇ ਕਿਸੇ ਦੇ ਘਰੇ ਜਾਣਾ ਹੋਵੇ ਤੇ ਅਗਲਾ ਕਿੰਨੇ ਸੋਹਣੇ ਪ੍ਰਬੰਧ ਕਰਦਾ ਹੈ, ਫੁੱਲ ਮੰਗਾਉਂਦਾ ਸਤਿਗੁਰਾਂ ਦੇ ਉੱਪਰ ਸੁੱਟਣ ਵਾਸਤੇ। ਪਰ ਗੁਰਮੁਖ ਪਿਆਰਿਓ, ਮੈਨੂੰ ਮਾਫ ਕਰਿਓ, ਉਹ ਕੁਝ ਸਮੇਂ ਵਾਸਤੇ ਦਿਖਾਵਾ ਹੀ ਹੁੰਦਾ ਹੈ। ਬਾਅਦ ਵਿੱਚ ਸਤਿਗੁਰਾਂ ਨੂੰ ਕਮਰੇ ਵਿੱਚ ਬੰਦ ਕਰਕੇ ਕੋਈ ਨਹੀਂ ਪੁੱਛਦਾ। ਵਿਰਲੇ ਨੇ ਜਿਹੜੇ ਬਹਿੰਦੇ ਨੇ, ਸੁਣਦੇ ਨੇ, ਸਭ ਦਿਖਾਵਾ ਹੈ। ਤਾਂ ਗੁਰੂ ਪਾਤਸ਼ਾਹ ਕਹਿਣ ਲੱਗੇ, ਨਿੰਦਿਆ ਰਸ ਰਚਿਓ, ਤੂੰ ਨਿੰਦਿਆ ਨੂੰ ਰਸ ਬਣਾ ਲਿਆ। ਇਹ ਸਾਰੀਆਂ ਚੀਜ਼ਾਂ ਤੇਰੇ ਵਾਸਤੇ ਰਸ ਬਣ ਗਈਆਂ, ਪਰ ਇਹ ਰਸ ਹੈ ਜਿਹੜਾ ਬਹੁਤੀ ਦੇਰ ਤੱਕ ਤੈਨੂੰ ਸੁੱਖ ਨਹੀਂ ਦੇ ਸਕੇਗਾ। ਰਾਮ ਭਗਤ ਨਾ ਕੀਨੀ, ਤੂੰ ਪਰਮਾਤਮਾ ਦੀ ਭਗਤੀ ਕਰਨ ਵਾਸਤੇ ਇਹ ਜਗਤ ਸੰਸਾਰ ਵਿੱਚ ਆਇਆ, ਨਾ ਤੂੰ ਪਰਮਾਤਮਾ ਦਾ ਨਾਮ ਜਪਿਆ, ਨਾ ਭਗਤੀ ਕੀਤੀ, ਨਾ ਸੇਵਾ ਕੀਤੀ, ਤੇ ਜਿਵੇਂ ਆਇਆ ਸੀ ਉਵੇਂ ਚੱਲਿਆ। ਗੁਰੂ ਪਾਤਸ਼ਾਹ ਜਿਵੇਂ ਕਹਿੰਦੇ ਨੇ, ਸੁੰਨੇ ਘਰ ਕਾ ਪਹੁਣਾ ਜਿਉ ਆਇਆ ਤਿਉ ਜਾਏ। ਜਿਵੇਂ ਸੁੰਨੇ ਘਰ ਵਿੱਚ ਕੋਈ ਮਹਿਮਾਨ, ਕੋਈ ਪ੍ਰਾਹੁਣਾ ਆਇਆ ਤੇ ਉਸੇ ਤਰ੍ਹਾਂ ਵਾਪਸ ਚਲਾ ਗਿਆ।
ਇਹੋ ਹਾਲਤ ਤੇਰੀ ਹੈ, ਜਿਵੇਂ ਆਇਆ ਸੀ ਉਵੇਂ ਵਾਪਸ, ਖਾਧਾ ਪੀਤਾ ਲਾਹੇ ਲਾ, ਦਮ ਦਾ ਕੀ ਵਸਾਹ ਵਾਲਾ ਅਖਾਣ ਦੁਨੀਆ ਨੂੰ ਸੁਣਾ ਕੇ ਵਾਪਸ ਜਗਤ ਤੋਂ ਚਲਾ ਗਿਆ। ਇਹ ਨਾ ਸੋਚੀਂ ਇੱਥੋਂ ਚੱਲ ਕੇ ਅੱਗੇ ਲੋਕ ਤੋਂ ਜਾ ਕੇ ਪਰਲੋਕ ਵਿੱਚ ਪਰਮਾਤਮਾ ਦੇ ਘਰ ਜਗ੍ਹਾ ਮਿਲੇਗੀ, ਨਹੀਂ। ਇਹ ਕਰਮ ਉੱਪਰ ਨਿਬੜੈ। ਜੇ ਕਰਮ ਚੰਗੇ ਕਰੇਗਾ, ਨੀਤ ਚੰਗੀ ਰੱਖੇਗਾ, ਸੋਚ ਚੰਗੀ ਰੱਖੇਗਾ, ਸੋਚ ਸਰਬੱਤ ਦੇ ਭਲੇ ਵਾਲੀ ਰੱਖੇਗਾ, ਤਾਂ ਤੇਰੇ ਜੀਵਨ ਦਾ ਭਲਾ ਹੋਣਾ। ਤੇ ਜੇ ਨਿੰਦਿਆ ਵਰਗੇ ਭੈੜੇ ਕਰਮ ਨੂੰ ਆਪਣੇ ਜੀਵਨ ਵਿੱਚ ਥਾਂ ਦੇ ਦਿੱਤਾ, ਕਿਸੇ ਦੀ ਨਿੰਦਿਆ ਕਰਨੀ, ਕਿਸੇ ਦੀ ਨਿੰਦਿਆ ਸੁਣਨੀ ਜਾਂ ਗੱਲ ਹੋਣੀ ਨਾ ਤੇ ਵਧਾ ਚੜ੍ਹਾ ਕੇ ਕਰਨੀ, ਇਹਨੂੰ ਨਿੰਦਿਆ ਹੀ ਕਹਿੰਦੇ ਨੇ। ਤਾਂ ਗੁਰਮੁਖ ਪਿਆਰਿਓ, ਪਾਤਸ਼ਾਹ ਕਹਿੰਦੇ ਨਿੰਦਾ ਭਲੀ ਕਿਸੈ ਕੀ ਨਾਹੀ, ਕਿਸੇ ਦੀ ਵੀ, ਭਾਵੇਂ ਤੁਹਾਡਾ ਦੁਸ਼ਮਣ ਵੀ ਕਿਉਂ ਨਾ ਹੋਵੇ, ਨਿੰਦਾ ਭਲੀ ਕਿਸੈ ਕੀ ਨਾਹੀ। ਕਰਦੇ ਕੌਣ ਨੇ ਪਾਤਸ਼ਾਹ? ਮਨਮੁਖ ਮੁਗਧ ਕਰਾਨਾ, ਮੋਹ ਕਾਲੇ ਤਿਨਾ ਨਿੰਦਕਾ ਨਰਕੇ ਘੋਰ ਪਵਾਨਾ। ਤਾਂ ਪਾਤਸ਼ਾਹ ਜੀ ਰਹਾਉ ਦਾ ਵਿਸਰਾਮ ਦੇ ਅੱਗੇ ਸਮਝਾਉਂਦੇ ਹਨ, ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ। ਪਰਦਾਰਾ ਦਾ ਸੰਗ, ਪਰਦਾਰਾ ਤੇ ਨਿੰਦਿਆ, ਇਹ ਦੋ ਸਤਿਗੁਰਾਂ ਨੇ ਉਦਾਹਰਣ ਦਿੱਤੇ। ਤੀਸਰਾ ਉਦਾਹਰਣ ਕਹਿੰਦੇ ਮੁਕਤ ਪੰਥ ਜਾਣਿਓ ਤੈ ਨਾਹਿਨ। ਮੁਕਤੀ ਦਾ ਮਾਰਗ, ਧਰਮ ਦਾ ਰਾਹ ਹੈ ਜਿਹੜਾ, ਸੱਚ ਦਾ ਰਾਹ ਹੈ, ਉਹ ਰਾਹ ਤੇ ਚੱਲਣਾ ਹੀ ਨਹੀਂ ਕੀਤਾ, ਨਾ ਤਨ ਕਰਕੇ, ਨਾ ਮਨ ਕਰਕੇ ਤੇ ਨਾ ਧਨ ਕਰਕੇ। ਕਿਉਂ? ਤਨ ਕਰਕੇ ਸੇਵਾ ਨਹੀਂ ਕੀਤੀ, ਮਨ ਕਰਕੇ ਸੰਗਤ ਨਹੀਂ ਕੀਤੀ ਤੇ ਧਨ ਕਰਕੇ ਦਸਵੰਧ ਨਹੀਂ ਦਿੱਤਾ। ਤਾਂ ਗੁਰੂ ਪਿਆਰੇ ਪਾਤਸ਼ਾਹ ਕਹਿੰਦੇ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ। ਧਨ ਐ ਜੋੜਦਾ ਰਿਹਾ ਜਿਵੇਂ ਸੰਸਾਰ ਤੋਂ ਕਦੇ ਜਾਣਾ ਹੀ ਨਹੀਂ। ਬੜਾ ਭੱਜਿਆ, ਮੇਰੇ ਕੋਲ ਅੱਜ ਹਜ਼ਾਰ ਹੈ, ਕੱਲ੍ਹ ਦੋ ਬਣੇਗਾ, ਫਿਰ ਪੰਜ ਬਣੇਗਾ, ਫਿਰ ਪੰਜਾਹ ਬਣੇਗਾ, ਫਿਰ ਲੱਖ ਬਣੇਗਾ, ਫਿਰ ਕਰੋੜ। ਇਸ ਤਰ੍ਹਾਂ ਸੋਚ ਲੰਬੀ ਬਣਾ ਕੇ ਦੌੜਦਾ ਰਿਹਾ। ਹੁਣ ਇਹਦਾ ਅਰਥ ਇਹ ਵੀ ਨਹੀਂ ਵੀ ਧਨ ਨਹੀਂ ਜੋੜਨਾ, ਧਨ ਗੁਜਰਾਨ ਹੈ ਮਨੁੱਖ ਵਾਸਤੇ।
ਤੇ ਗੁਜਰਾਨ ਵਾਸਤੇ ਧਨ ਦੀ ਲੋੜ ਸਭ ਨੂੰ ਹੈ, ਪਰ ਗੁਰਮੁਖ ਪਿਆਰਿਓ, ਕੱਲੇ ਧਨ ਦੇ ਪਿੱਛੇ ਹੀ ਦੌੜ ਪੈਣਾ, ਗੱਲ ਇੱਥੇ ਆ ਕੇ ਮਾਰ ਪੈਂਦੀ। ਆਖੋ ਸਤਨਾਮ ਸ੍ਰੀ। ਪਰਮਾਤਮਾ ਨੂੰ ਭੁਲਾ ਦੇਣਾ, ਨਾਮ ਨਾ ਜਪਣਾ, ਸਿਮਰਨ ਭਜਨ ਬੰਦਗੀ ਦਇਆ ਇਤਿਆਦਿਕ ਨਾ ਸ਼ੁਭ ਕਰਮ ਨਾ ਕਰਨੇ। ਤਾਂ ਗੁਰੂ ਪਾਤਸ਼ਾਹ ਕਹਿੰਦੇ, ਧਨ ਜੋਰਨ ਕੋ ਧਾਇਆ, ਫਿਰ ਜੋੜਿਆ ਹੋਇਆ ਧਨ ਤੇਰੇ ਨਾਲ ਜਾਏਗਾ, ਸਭ ਇੱਥੇ ਰਹਿ ਜਾਣਾ। ਧੀਆਂ ਪੁੱਤਰਾਂ ਨੇ, ਰਿਸ਼ਤੇਦਾਰ ਸਾਕ ਸੰਬੰਧੀਆਂ ਨੇ, ਸਭ ਜੋ ਵੀ ਵੇਖਦਾ ਸਭ ਮਿੱਥਿਆ, ਇੱਥੇ ਹੀ ਰਹਿ ਜਾਣਾ। ਹਾਂ, ਜਿੰਨਾ ਚਿਰ ਤੇਰੇ ਸਰੀਰ ਵਿੱਚ ਵਲ ਹੈ ਧਨ, ਓਨਾ ਚਿਰ ਤੇਰੇ ਕੰਮ ਦਾ। ਜਿਸ ਦਿਨ ਸਰੀਰ ਬੁੱਢਾ ਹੋ ਗਿਆ, ਉਸ ਦਿਨ ਕਿਸੇ ਨੇ ਅੱਖਾਂ 'ਚ ਪਾਉਣ ਵਾਲੀ ਦਵਾਈ ਵੀ ਨਹੀਂ ਲੈ ਕੇ ਦੇਣੀ। ਇਹ ਗੱਲ ਚੇਤੇ ਰੱਖੀ, ਅੱਖਾਂ ਦੇ ਵਿੱਚ ਪਾਉਣ ਵਾਲੀ ਦਵਾ ਦਵਾਈ ਕਿਸੇ ਨੇ ਲੈ ਕਰਕੇ ਵੀ ਨਹੀਂ ਦੇਣੀ। ਕਿਉਂ ਬਾਪੂ ਹੁਣ ਕਿੰਨਾ ਕੁ ਦੇਖ ਲੇਗਾ, ਇਹ ਗੱਲ ਕਹਿ ਦੇਣੀ ਹੈ। ਬਾਪੂ ਹੁਣ ਦੰਦ ਲਵਾ ਕੇ ਕੀ ਕਰੇਗਾ, ਹੁਣ ਗੋਡੇ ਪਵਾ ਕੇ ਕੀ ਕਰੇਗਾ, ਕਿਉਂ ਖਰਚ ਕਰਾਉਣਾ? ਇਹ ਤੇਰੀ ਔਲਾਦ ਦੇ ਕਹਿ ਲੈ ਵੀ ਬੋਲ ਹੋਣਗੇ। ਬੜੀ ਮਹਿੰਗੀ ਕੋਠੀ ਪਾ ਕੇ ਮੰਜਾ ਤੇਰਾ ਕੋਠੀ ਤੋਂ ਬਾਹਰ ਹੀ ਹੋਏਗਾ। ਕਿਉਂ ਤੈਨੂੰ ਬਲਗਮ ਆਉਂਦੀ ਹੈ, ਤੂੰ ਥੁੱਕਦਾ ਹੈ, ਤੇਰੀ ਆਵਾਜ਼, ਤੇਰੀ ਇਹ ਖੂੰ ਖਾਊ ਹੈ ਜਿਹੜੀ ਸਾਨੂੰ ਸੌਣ ਨਹੀਂ ਦਿੰਦੀ। ਇਹ ਤੇਰੀ ਔਲਾਦ ਨੇ ਤੇਰੇ ਨਾਲ ਕਰਨਾ, ਤੇ ਤੂੰ ਔਲਾਦ ਵਾਸਤੇ ਆਪਣੀ ਪਾਇਆਂ ਅਨੁਸਾਰ ਵਧੀਆ ਘਰ-ਬਾਰ ਸਭ ਕੁਝ ਤਿਆਰ ਕਰਕੇ ਦਿੱਤਾ, ਪਰ ਉਹਨਾਂ ਨੇ ਕੁੱਤੇ ਨੂੰ ਤੇ ਅੰਦਰ ਏਸੀ ਲਾ ਕੇ ਦੇ ਦਿੱਤਾ, ਤੈਨੂੰ ਅੰਦਰੋਂ ਬਾਹਰ ਕੱਢਤਾ। ਆਖੋ ਸਤਨਾਮ ਸ੍ਰੀ। ਤਾਂ ਗੁਰਮੁਖ ਪਿਆਰਿਓ, ਪਾਤਸ਼ਾਹ ਕਹਿੰਦੇ, ਅੰਤ ਸੰਗ ਕਾਹੂ ਨਹੀਂ ਦੀਨਾ, ਵਿਰਥਾ ਆਪ ਬੰਧਾਇਆ। ਅੰਤ ਸਮਾਂ ਆਉਂਦਾ ਜਦੋਂ ਕੋਈ ਕਿਸੇ ਦਾ ਸੰਗੀ ਸਾਥੀ ਨਹੀਂ ਬਣਦਾ। ਇਸ ਕਰਕੇ ਵਿਅਰਥ ਹੀ ਆਪਣੇ ਆਪ ਨੂੰ ਅਸੀਂ ਝੂਠੇ ਰਿਸ਼ਤਿਆਂ ਦੇ ਵਿੱਚ, ਇਹ ਝੂਠੇ ਸਾਖ ਸੰਬੰਧੀ ਭਾਵ ਤੇ ਆਦਿਕ ਜੋ ਵੀ ਇਹ ਸੰਸਾਰ ਵਿੱਚ ਵੇਖਦੇ ਆ, ਇਹਦੇ ਵਿੱਚ ਆਪਣੇ ਆਪ ਨੂੰ ਬੰਧਾ ਰਹੇ ਆ। ਪਰ ਸੱਚ ਇਹ ਹੈ ਵੀ ਜੋ ਦੇਖ ਰਹੇ ਹੈ ਇਹ ਸੱਚ ਨਹੀਂ। ਜਿਉਣਾ ਝੂਠ ਹੈ, ਪਰ ਅਸੀਂ ਸੱਚ ਮੰਨ ਬੈਠੇ। ਮਰਨਾ ਸੱਚ ਹੈ, ਅਸੀਂ ਇਹਨੂੰ ਝੂਠ ਮੰਨ ਬੈਠੇ। ਹੁਣ ਲਾ ਲਓ ਵੀ ਰੱਬ ਬੰਦੇ ਨੂੰ ਤਿੰਨ ਥਾਵਾਂ ਤੇ ਜਾ ਕੇ ਚੇਤੇ ਆਉਂਦਾ।
ਸ਼ਮਸ਼ਾਨ ਭੂਮੀ ਵਿੱਚ ਜਾਏਗਾ ਤੇ ਮੌਤ ਚੇਤੇ ਆਏਗੀ ਵੀ ਇੱਕ ਦਿਨ ਆਪਾਂ ਵੀ ਮਰਨਾ, ਇਹ ਮਰ ਗਿਆ ਤੇ ਆਪਾਂ ਵੀ ਮਰਨਾ। ਹਸਪਤਾਲ ਜਾਈਏ ਤੇ ਇਉਂ ਲੱਗਦਾ ਦੇਖ ਕੇ ਵੀ ਪਾਤਸ਼ਾਹ ਤੇਰੀ ਕਿਰਪਾ, ਇਹਦੇ ਨਾਲੋਂ ਮੇਰੀ ਸਿਹਤ ਠੀਕ ਹੈ, ਤੰਦਰੁਸਤੀ ਬਣੀ ਰਵੇ। ਤਾਂ ਗੁਰਮੁਖ ਪਿਆਰਿਓ, ਤੇ ਜੇ ਗੁਰਦੁਆਰੇ ਮੰਦਰ ਮਸੀਤੇ ਆਈਏ ਤਾਂ ਵੀ ਪਰਮਾਤਮਾ ਦਾ ਚੇਤਾ ਆਉਂਦਾ ਹੈ, ਤੇ ਪਰ ਉਸ ਚੇਤੇ ਨੂੰ ਆਪਣੇ ਚਿੱਤ ਵਿੱਚ ਵਸਾ ਲੈਣਾ। ਤਾਂ ਪਾਤਸ਼ਾਹ ਕਹਿੰਦੇ, ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਪਾਤਸ਼ਾਹ ਜੀ ਸਮਝਾਉਂਦੇ ਹਨ, ਕਹਿੰਦੇ ਤੇਰੀ ਉਮਰ ਬੀਤਦੀ ਜਾ ਰਹੀ ਹੈ, ਨਾ ਤੂੰ ਹਜੇ ਤੱਕ ਹਰੀ ਪਰਮਾਤਮਾ ਦਾ ਭਜਨ ਕੀਤਾ, ਨਾ ਤੂੰ ਗੁਰ ਜਨ ਭਾਵ ਉਸ ਗੁਰੂ ਪਰਮਾਤਮਾ ਦਾ, ਸੱਚੇ ਸਤਿਗੁਰੂ ਦਾ ਸਿਮਰਨ ਕੀਤਾ, ਧਿਆਨ ਧਰਿਆ, ਤੇ ਨਾ ਹੀ ਤੂੰ ਕੋਈ ਗਿਆਨ ਦੀ ਪ੍ਰਾਪਤੀ ਕੀਤੀ। ਤੇ ਜੇ ਗਿਆਨ ਹੈ ਤਾਂ ਚੁੰਚ ਗਿਆਨ ਹੈ। ਚੁੰਚ ਗਿਆਨ ਤੋਂ ਭਾਵ ਵੀ ਜੋ ਮੈਂ ਕਹਤਾ ਉਹੀ ਸੱਚ ਹੈ, ਐਵੇਂ ਲੋਕਾਂ ਨਾਲ ਸਿੰਗ ਅੜਾਈ ਜਾਣੇ, ਐਵੇਂ ਅੜੀ ਜਾਣਾ, ਇਹ ਚੁੰਚ ਗਿਆਨੀਆਂ ਦਾ ਕੰਮ ਹੈ। ਜਿਵੇਂ ਸੰਤ ਗਿਆਨੀ ਹਰਦੇਵ ਸਿੰਘ ਜੀ ਲੂਲੋਵਾਲ ਕਿਹਾ ਕਰਦੇ ਸੀ, ਪਹਿਲਾਂ ਗਿਆਨੀ ਜਨਮ ਲਿਆ ਕਰਦੇ ਸੀ, ਗਿਆਨੀ ਬਣਨਾ ਪੈਂਦਾ ਸੀ, ਮਿਹਨਤ ਕਰਨੀ ਪੈਂਦੀ ਸੀ, ਤੇ ਅੱਜ ਕੱਲ੍ਹ ਗਿਆਨਾਂ ਸਿਓ ਆਮ ਹੀ ਤੁਰਿਆ ਫਿਰਦਾ। ਕਹਿਣ ਤੋਂ ਭਾਵ ਮਿਹਨਤ ਕਿਸੇ ਨੇ ਕਰਨੀ ਨਹੀਂ, ਪੜ੍ਹਨਾ ਨਹੀਂ, ਕੁਝ ਸਿੱਖਣਾ ਨਹੀਂ, ਧਿਆਨ ਦੇਣਾ ਨਹੀਂ, ਤੇ ਗੱਲਾਂ ਗੱਲੀ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੋਂ ਘਸੁੱਦਾਂ ਕਾਲੀਆਂ ਬਾਹਰੋਂ ਚਿੱਟੀਆਂ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ। ਅੱਜ ਕੱਲ੍ਹ ਚਿੱਟੇ ਕੱਪੜਿਆਂ ਵਾਲੇ ਰਹਿ ਗਏ ਆ, ਬਾਕੀ ਗਿਆਨ ਵਾਲੀ ਕੋਈ ਗੱਲ ਨਹੀਂ। ਤਾਂ ਪਾਤਸ਼ਾਹ ਕਹਿੰਦੇ, ਘਟ ਹੀ ਮਾਹੀ ਨਿਰੰਜਨ ਤੇਰਾ, ਤੈ ਖੋਜਤ ਉਦਿਆਨਾ। ਉਹ ਪਰਮ ਪਿਤਾ ਪਰਮਾਤਮਾ ਤੇਰੇ ਘਟ, ਤੇਰੇ ਸਰੀਰ, ਤੇਰੇ ਅੰਦਰ ਹੀ ਵਸਦਾ ਹੈ। ਤੈ ਖੋਜਤ ਉਦਿਆਨਾ, ਤੂੰ ਉਦਿਆਨਾ ਭਾਵ ਜੰਗਲਾਂ ਦੇ ਵਿੱਚ ਲੱਭਦਾ ਫਿਰਦਾ।
ਜੋ ਕਿ ਤੈਨੂੰ ਲੱਭਣ ਦੀ ਲੋੜ ਨਹੀਂ, ਉਹ ਹੈ ਤੇਰੇ ਅੰਦਰ। ਤੂੰ ਬਾਹਰ ਢੂੰਡੇ ਸੇ ਭਰਮ ਭੁਲਾਹੀ, ਕਿਉਂ ਭਰਮ ਭੁਲੇਖਿਆਂ ਦੇ ਵਿੱਚ ਪੈ ਕੇ ਰੱਬ ਨੂੰ ਬਾਹਰ ਲੱਭਦਾ? ਨਾ ਉਹ ਮੰਦਰ ਹੈ, ਨਾ ਗੁਰਦੁਆਰੇ ਹੈ, ਨਾ ਮਸਜਿਦ ਹੈ, ਨਾ ਚਰਚ ਹੈ, ਨਾ ਕਿਸੇ ਡੇਰੇ ਹੈ, ਨਾ ਮੜ੍ਹੀ, ਨਾ ਕਬਰ, ਕਿਤੇ ਵੀ ਨਹੀਂ। ਉਹ ਹੈ ਤੇ ਕੇਵਲ ਤੇਰੇ ਆਪਣੇ ਸਰੀਰ, ਤੇਰੇ ਆਪਣੇ ਇਸ ਘਟ, ਇਸ ਦੇਹ ਦੇ ਵਿੱਚ ਹੈ। ਉਹਨੂੰ ਆਪਣੇ ਅੰਦਰੋਂ ਹੀ ਲੱਭਣ ਦਾ ਯਤਨ ਕਰ, ਉਹ ਲੱਭੇਗਾ ਤਾਂ ਜੇ ਸ਼ੁਭ ਗੁਣਾਂ ਦਾ ਧਾਰਨੀ ਬਣੇਗਾ। ਜੇ ਜੀਵਨ ਵਿੱਚ ਗੁਣ ਸ਼ੁਭ ਨਹੀਂ ਤਾਂ ਭਾਵੇਂ ਅਠਾਹਠ ਤੀਰਥ ਨਹਾ ਲੈ, ਭਾਵੇਂ ਸੌ ਗਊ ਦਾਨ ਕਰ ਲੈ, ਭਾਵੇਂ ਜਿਤਨੇ ਮਰਜ਼ੀ ਵੱਡੇ ਲੰਗਰ ਲਾ ਲੈ, ਜੇਕਰ ਮਨ ਦੀ ਸ਼ੁੱਧਤਾ ਨਹੀਂ। ਤੇ ਇੱਕ ਗੱਲ ਚੇਤੇ ਹੋਰ ਰੱਖਿਓ, ਆਪਾਂ ਕਈ ਵਾਰ ਕਹਿੰਦੇ ਆ ਫਲਾਣੇ ਦਾ ਮਨ ਤੇ ਚੰਗਾ ਨਹੀਂ, ਗੁਰਦੁਆਰੇ ਜਾਂਦਾ, ਮੰਦਰ ਮਸੀਤੇ ਜਾਂਦਾ। ਚੰਗੀ ਗੱਲ ਹੈ ਜਾਂਦਾ, ਜੇ ਜਾਏਗਾ ਤਾਂ ਹੀ ਮਨ ਸ਼ੁੱਧ ਹੋਏਗਾ ਨਾ। ਤੇ ਜੇ ਉਹਦੇ ਮਨ ਵਿੱਚ ਖਰਾਬੀ ਹੈ, ਜੇ ਹੁਣ ਬੱਚੇ ਨੂੰ ਕੁਝ ਆਉਂਦਾ ਨਹੀਂ, ਸਕੂਲ ਕਿਉਂ ਭੇਜਦੇ ਆ? ਵੀ ਉਹ ਕੁਝ ਸਿੱਖੇ। ਖਰਚਾ ਕਿਉਂ ਕਰਦੇ ਆ, ਵੈਨ ਕਿਉਂ ਚੜ੍ਹਾਉਂਦੇ ਆ, ਕਿਉਂ ਸਕੂਲੇ ਛੱਡ ਕੇ ਆਉਂਦੇ ਆ? ਵੀ ਉਹ ਕੁਝ ਸਿੱਖੇ। ਇਸ ਕਰਕੇ ਇਹ ਸਿੱਖਿਆ ਦੇ ਕੇਂਦਰ ਭਾਵੇਂ ਗੁਰਦੁਆਰੇ, ਭਾਵੇਂ ਮੰਦਰ ਮਸੀਤੇ, ਕਿਤੇ ਵੀ ਲਾ ਲਓ, ਜਿੱਥੇ ਵੀ ਅਸੀਂ ਜਾਵਾਂਗੇ ਉੱਥੋਂ ਕੁਝ ਸਿੱਖਣ ਦਾ ਯਤਨ ਕਰੀਏ। ਇਹ ਨਹੀਂ ਵੀ ਉੱਥੇ ਇਕੱਲੇ ਪ੍ਰਸ਼ਾਦ ਖਾਤਰ ਹੀ ਗਏ ਸੀ ਵੀ ਕੱਚਾ ਪੱਕਾ ਕਾਲਾ ਹੋ ਗਿਆ ਜਾਂ ਠੀਕ ਹੈ ਜਾਂ ਤੱਤਾ ਜਾਂ ਠੰਡਾ, ਇਹ ਚੀਜ਼ਾਂ ਨਹੀਂ ਵੇਖਣੀਆਂ। ਉੱਥੇ ਇਹ ਵੇਖਣਾ ਵੀ ਅਸੀਂ ਕਮਾਉਣਾ ਕੀ ਹੈ। ਤਾਂ ਗੁਰੂ ਪਿਆਰ ਵਾਲਿਓ, ਪਾਤਸ਼ਾਹ ਅੰਤਮ ਪੰਕਤੀ ਵਿੱਚ ਕਹਿੰਦੇ ਹਨ, ਬਹੁਤ ਜਨਮ ਭਰਮਤ ਤੈ ਹਾਰਿਓ, ਆਸਥਿਰ ਮਤ ਨਹੀਂ ਪਾਈ। ਪਾਤਸ਼ਾਹ ਕਹਿੰਦੇ ਬਹੁਤ ਜਨਮ, ਚੁਰਾਸੀ ਲੱਖ ਜੂਨ ਦਾ ਗੇੜ ਭੋਗਦਾ ਹੋਇਆ, ਭਰਮਤ ਭਰਮ ਦੇ ਵਿੱਚ ਪੈ ਕੇ ਭਾਵ ਭਟਕਦਾ ਹੋਇਆ, ਆਪਣੇ ਜੀਵਨ ਦਾ ਹਰ ਜੀਵਨ ਦੇ ਵਿੱਚ ਆਪਣੇ ਜੀਵਨ ਦੀ ਬਾਜੀ ਹਾਰਦਾ ਹੋਇਆ ਇਸ ਮਨੁੱਖਾ ਦੇਹੀ ਨੂੰ ਪ੍ਰਾਪਤ ਹੋਇਆ। ਤੇ ਜੇ ਇਹਦੇ ਵਿੱਚ ਵੀ ਅਸਥਿਰ ਮਤ ਨਾ ਪਾਈ ਨਾ, ਤਾਂ ਫੇਰ ਤੇਰਾ ਕੁਝ ਨਹੀਂ ਬਣਨਾ, ਇਹਦੂੰ ਬਾਅਦ ਮੌਕਾ ਕੋਈ ਨਹੀਂ ਮਿਲਣਾ। ਤੇ ਨਾਲ ਪਾਤਸ਼ਾਹ ਕਹਿੰਦੇ ਨੇ, ਮਾਣਸ ਦੇਹ ਪਾਏ ਪਦ ਹਰ ਭਜ, ਇਹ ਕਰਮਾਂ ਦੇ ਨਾਲ ਹੀ ਮਾਣਸ ਦੇਹ ਮਿਲੀ ਹੈ। ਇਸ ਕਰਕੇ ਬੰਦਿਆ ਉਸ ਹਰੀ ਪਰਮਾਤਮਾ ਦਾ ਨਾਮ ਸਿਮਰ। ਮਾਣਸ ਦੇਹ ਪਾਏ ਪਦ, ਪਦ ਤੋਂ ਭਾਵ ਹੈ ਪਦਵੀ, ਤੈਨੂੰ ਮਨੁੱਖਾ ਪਦਵੀ ਮਿਲੀ ਹੈ ਤੇ ਨਾਨਕ ਬਾਤ ਬਤਾਈ, ਨਾਨਕ ਨੇ ਤੈਨੂੰ ਸਹੀ ਤੇ ਸਪਸ਼ਟ ਸਿੱਧੇ ਤੌਰ ਤੇ ਸਾਰੀ ਗੱਲ ਸਮਝਾਤੀ। ਆਖੋ ਸਤਨਾਮ ਸ੍ਰੀ ਸੋ ਗੁਰਮੁਖ ਪਿਆਰਿਓ, ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ।
ਵਾਹਿਗੁਰੂ।
ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਜਾਣੇ ਅਣਜਾਣੇ। ਮੈਂ ਇਹ ਨਹੀਂ ਕਹਿ ਸਕਦਾ ਵੀ ਜੋ ਮੈਂ ਕਿਹਾ ਇਹੀ ਸੱਚ ਹੈ। ਇਹ ਅਥਾਹ ਸਾਗਰ ਹੈ, ਬੜਾ ਗਹਿਰਾ, ਬੜਾ ਡੂੰਘਾ ਹੈ। ਨਾ ਇਹਦਾ ਅੰਤ ਕਿਸੇ ਨੇ ਪਾਇਆ ਤੇ ਨਾ ਕੋਈ ਪਾ ਸਕਦਾ ਹੈ। ਪਰ ਗੁਰੂ ਪਰਮਾਤਮਾ ਨੇ ਜਿਤਨੀ ਮੱਤ ਬੁੱਧ ਬਖਸ਼ੀ ਹੈ, ਉਹਦੇ ਮੁਤਾਬਕ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਹਾਜ਼ਰੀ ਅੰਮ੍ਰਿਤ ਵੇਲੇ ਲੱਗਦੀ ਹੈ ਤੇ ਆਪ ਜੀ ਕੋਸ਼ਿਸ਼ ਕਰਿਆ ਕਰੋ ਅਰਦਾਸ ਸਮੇਂ ਪਹੁੰਚਣ ਦੀ। ਬਹੁਤ ਸਾਰੀ ਸੰਗਤ ਬੜੇ ਹਨੇਰੇ ਆ ਕੇ ਮੁੜ ਜਾਂਦੀ ਹੈ। ਚਲੋ ਆਪੋ ਆਪਣੇ ਕੰਮ ਵੀ ਨੇ, ਗੁਰੂ ਦੇ ਦੀਦਾਰੇ ਵੀ ਨੇ, ਪਰ ਗੁਰਮੁਖ ਪਿਆਰਿਓ ਅਰਦਾਸ ਬੇਨਤੀ ਵਿੱਚ ਹਾਜ਼ਰੀ ਲਵਾਉਣੀ ਵੀ ਜ਼ਰੂਰੀ ਹੈ। ਫਿਰ ਆਪਾਂ ਨੂੰ ਇਹ ਦੇਗ ਬਣਾਉਣ ਦਾ ਕੀ ਫਾਇਦਾ ਜੇ ਤੁਸੀਂ ਖਿੱਲਾ ਲੈ ਕੇ ਘਰੇ ਚੱਲ ਜਾਣਾ। ਮੈਨੂੰ ਮਾਫ ਕਰਿਓ, ਜ਼ਰੂਰ ਹਾਜ਼ਰੀ ਅਰਦਾਸ ਬੇਨਤੀ ਵਿੱਚ ਲਵਾਇਆ ਕਰੋ, ਪਹੁੰਚਿਆ ਕਰੋ। ਜਿੱਥੇ ਸੇਵਾ ਕਰਦੇ ਹੋ ਉੱਥੇ ਸਿਮਰਨ ਦੇ ਵਿੱਚ ਵੀ ਹਾਜ਼ਰੀ ਲਵਾਇਆ ਕਰੋ। ਜੋ ਅਰਦਾਸ ਬੇਨਤੀ ਹੁਕਮਨਾਮਾ ਸਾਹਿਬ ਤੋਂ ਬਾਅਦ ਲਵਾਈ ਜਾਂਦੀ ਹੈ, ਦੋ ਮਿੰਟ ਇੱਕ ਮਿੰਟ ਜਿਤਨਾ ਸਮਾਂ ਵੀ ਗੁਰੂ ਕੀ ਹਜ਼ੂਰੀ ਵਿੱਚ ਬਹਿ ਕੇ ਉਹਦਾ ਧਿਆਨ ਧਰਿਆ ਜਾਵੇ, ਉਹਦੇ ਵਿੱਚ ਸਾਡਾ ਹੋਣਾ ਜ਼ਰੂਰੀ ਹੈ। ਸੋ ਇਹ ਬੇਨਤੀ ਪ੍ਰਵਾਨ ਕਰਿਓ। ਆਓ ਆਨੰਦ ਸਾਹਿਬ ਦੇ ਪਾਠ ਕਰੀਏ।